ਪਿਛਲੇ ਦਿਨੀ ਅੱਤਵਾਦੀਆਂ ਨੇ ਜੰਮੂ Kashmir ਦੇ ਵਿੱਚ ਪੁਲਵਾਮਾ ਇੱਕ ਕਾਂਡ ਹੋਇਆ, ਜਿਹੜੇ ਕਿ ਸੁਣ ਕੇ ਸਾਰਿਆਂ ਦੇ ਹਿਰਦੇ ਵਲੂੰਧਰੇ ਗਏ। ਉੱਥੇ ਕੁਝ ਲੋਕ ਟੂਰਿਸਟ ਦੇ ਤੌਰ ਤੇ ਗਏ ਸਨ। ਲਗਭਗ ਛੱਬੀ ਦੀ ਗਿਣਤੀ ਦੱਸੀ ਜਾ ਰਹੀ ਹੈ, ਜਿਨ੍ਹਾਂ ਨੂੰ ਕਿ ਉਹਨਾਂ ਨੇ ਗੋਲੀਆਂ ਦਾ ਨਿਸ਼ਾਨਾ ਬਣਾ ਕੇ ਮਾਰ ਦਿੱਤਾ ਗਿਆ। ਉਸ ਤੋਂ ਬਾਅਦ ਦੋਨਾਂ ਦੇਸ਼ਾਂ ਦੇ ਵਿਚਾਲੇ ਕਾਫੀ ਤਲਖੀ ਆਈ, ਕਾਫੀ ਤਰ੍ਹਾਂ ਦੇ ਫੈਸਲੇ ਹੋਏ, ਕਾਫੀ ਤਰ੍ਹਾਂ ਦੇ ਫੈਸਲੇ ਜਿਹੜੇ ਕਿ ਕਦੇ ਸੋਚਿਆ ਵੀ ਨਹੀਂ ਸੀ, ਉਹ ਵੀ ਹੋ ਚੁੱਕੇ ਨੇ। ਬਾਰਡਰਾਂ ਦੇ ਉੱਤੇ ਵੀ ਕਾਫੀ ਤਲਖੀ ਹੋ ਰਹੀ ਹੈ, ਬਾਰਡਰ ਬੰਦ ਕਰ ਦਿੱਤੇ ਗਏ ਨੇ। ਤਰ੍ਹਾਂ ਤਰ੍ਹਾਂ ਦੀਆਂ ਖਬਰਾਂ, ਤਰ੍ਹਾਂ ਤਰ੍ਹਾਂ ਦੇ ਫੈਸਲੇ ਆ ਰਹੇ ਨੇ। ਇਹ ਕਿਉਂ ਹੋ ਰਿਹਾ ਹੈ, ਵਰਤਾਰਾ ਕਿਉਂ ਹੋਇਆ, ਕਿਸ ਤਰ੍ਹਾਂ ਹੋਇਆ, ਇਹਦੇ ਬਾਰੇ ਅੱਜ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਪੰਜਨਾਦ ਦੇ ਚੈਨਲ ਦੇ ਵਿੱਚ ਅੱਜ ਮੌਜੂਦ ਨੇ ਸਾਡੇ ਨਾਲ ਭਾਣਾ ਸਾਹਿਬ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ ਜੀ, ਮਿਹਰਬਾਨੀ ਜੀ, thank you ਜੀ।
ਤੇ ਇਸ ਤਰ੍ਹਾਂ ਜੀ ਕਿ ਭਾਣਾ ਸਾਹਿਬ ਦੱਸਿਓ ਵੀ ਉਹ ਤਾਂ ਉਹ ਤਾਂ ਚਲੋ ਜੋ ਵਰਤਾਰਾ ਹੋ ਗਿਆ ਹੋ ਗਿਆ, ਉਸ ਤੋਂ ਬਾਅਦ ਜਿਹੜਾ ਕਿ ਇੱਕ ਸਭ ਤੋਂ ਵੱਡੀ ਜਿਹੜੀ ਗੱਲ ਆਈ ਹੈ, ਵੱਡਾ ਫੈਸਲਾ ਹੈ ਪਾਣੀਆਂ ਦਾ ਮੁੱਦਾ ਲੈ ਕੇ, ਇਹ ਅਜਿਹਾ ਕਿਉਂ ਹੋਇਆ ਜੀ ਤੇ ਕਿਉਂ ਕਰ ਰਹੇ ਨੇ ਇਹ?
ਜੀ। ਜੀ। ਇਹ ਦੇਖੋ, Pakistan ਤੇ ਭਾਰਤ ਦੇ ਵਿੱਚ ਜਿਹੜੇ ਤਣਾਅ ਜਿਹੜਾ,
ਹਾਂਜੀ,
ਇਹ ਹੁਣ ਆਪਾਂ ਨੂੰ ਪਤਾ ਵੀ ਇਹ ਲੰਮੇ ਸਮੇਂ ਤੋਂ ਚੱਲੀ ਜਾਂਦਾ, ਠੀਕ ਹੈ ਨਾ ਜੀ।
ਪਰ ਹੁਣ ਇਹ ਥੋੜ੍ਹਾ ਜਿਹਾ ਭਾਂਬੜ ਬਣ ਗਿਆ।
ਹਾਂ, ਉੱਨੀ ਸੌ ਪੈਂਹਠ ਦੀ ਜੰਗ ਹੋਈ, ਉੱਨੀ ਸੌ ਇਕਹੱਤਰ ਦੀ ਜੰਗ ਹੋਈ, ਕਾਰਗਿਲ ਦੀ ਲੜਾਈ ਹੋਈ, ਹੈ ਨਾ।
ਠੀਕ ਹੈ ਜੀ।
ਅਤੇ ਇੱਦਾਂ ਦਾ ਹੁਣ ਜੰਮੂ Kashmir ਦੇ ਵਿੱਚ ਖਾਸ ਕਰਕੇ ਜਿਹੜੇ ਅੱਤਵਾਦੀ ਕਾਰਵਾਈਆਂ, ਇਹ ਜਿਹੜੀ Pakistan ਦੀ ਹਿੰਦੁਸਤਾਨ ਨਾਲ ਜਿਹੜੀ ਅਸਿੱਧੀ ਲੜਾਈ ਆ, ਇਹ ਵੀ ਲੜਾਈ ਆ, ਠੀਕ ਹੈ ਨਾ ਜੀ।
ਹਾਂਜੀ, ਠੀਕ ਹੈ ਜੀ।
ਪਹਿਲਾਂ ਲੜਾਈਆਂ ਬਾਰਡਰਾਂ 'ਤੇ ਹੁੰਦੀਆਂ ਸੀ, ਹੁਣ ਜੇ ਆਪਾਂ ਕਹੀਏ ਵੀ ਉੱਨੀ ਸੌ ਇਕਹੱਤਰ ਤੋਂ ਬਾਅਦ ਜਿੰਨੀਆਂ ਲੜਾਈਆਂ ਹੋਈਆਂ, ਉਹ ਭਲਾ ਤਾਂ ਆਪਣਾ ਦੇਸ਼ ਅਤੇ ਭਲਾ Pakistan, ਇੱਕ ਦੂਜੇ ਦੇ ਅੰਦਰ ਘੁਸ ਕੇ ਘੁਸ ਕੇ ਜਿਹੜੀ ਲੜਾਈ ਜਿਹੜੀ ਆ ਉਹ ਕਰ ਰਹੇ ਆ।
ਹਾਂਜੀ, ਠੀਕ ਹੈ ਜੀ। ਜ਼ਹਿਰ ਭਰਿਆ। ਠੀਕ ਹੈ।
ਅਤੇ ਹੁਣ ਜਿਹੜੇ ਹਾਲਾਤ ਬਣੇ ਹੋਏ ਆ, ਅਤੇ ਇਹ ਕੋਈ ਨਵੇਂ ਨਹੀਂ ਹਾਲਾਤ, ਠੀਕ ਹੈ ਨਾ ਜੀ। ਅਤੇ ਇਹ ਜਿਸ ਤਰ੍ਹਾਂ ਹੁਣ ਲੱਗ ਰਿਹਾ ਵੀ ਦੋਨੇ ਦੇਸ਼, ਪਹਿਲਾਂ Pakistan ਨੇ ਹਿੰਦੁਸਤਾਨ ਨੂੰ ਧਮਕੀ ਦਿੱਤੀ ਵੀ ਸਾਡੇ ਕੋਲੇ ਪਰਮਾਣੂ ਬੰਬ ਇੰਨੇ ਆ ਵੀ ਅਸੀਂ ਹਿੰਦੁਸਤਾਨ ਨੂੰ ਅਸੀਂ ਤਬਾਹ ਕਰ ਸਕਦੇ ਹਾਂ।
ਠੀਕ ਹੈ,
ਜੇ ਜੇ ਹੁਣ ਆਪਾਂ ਪਾਣੀਆਂ ਦੀ ਗੱਲ ਜਿਹੜੀ ਹੁਣ ਤੁਸੀਂ ਕੀਤੀ ਆ, ਤੇ ਭਾਰਤ ਸਰਕਾਰ ਨੇ ਫੈਸਲਾ ਕੀਤਾ ਵੀ ਜਿਹੜਾ Pakistan ਨੂੰ ਪਾਣੀ ਜਾ ਰਿਹਾ ਉਹ ਹਿੰਦੁਸਤਾਨ ਦੇ ਰਾਹੀਂ ਜਾ ਰਿਹਾ। ਜਿਹੜਾ ਸਿੰਧ ਦਰਿਆ,
ਠੀਕ ਹੈ ਜੀ।
ਸਿੰਧ ਦਰਿਆ ਜਿਹੜਾ ਨਾ ਤਿੱਬਤ ਤੋਂ ਸ਼ੁਰੂ ਹੁੰਦਾ, ਚੀਨ ਤੋਂ।
ਠੀਕ ਹੈ ਜੀ।
ਤਿੱਬਤ ਤੋਂ ਸ਼ੁਰੂ ਹੋ ਕੇ ਤੇ Kashmir ਤੇ ਅਫਗਾਨਿਸਤਾਨ ਤੇ ਪੂਰਾ ਮੁੜ ਕੇ Pakistan ਦੇ ਵਿੱਚ ਅਠਾਈ ਸੌ ਅੱਸੀ ਕਿਲੋਮੀਟਰ
ਪੰਧ ਹੈ ਇਹਦਾ।
ਪੰਧ ਆ ਤੇ ਮੁੜ ਕੇ ਇਹ ਅਰਬ ਸਾਗਰ ਦੇ ਵਿੱਚ ਕਰਾਚੀ ਜਾ ਕੇ ਸਮਾਪਤ ਹੋ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਦੇਸ਼ ਆਜ਼ਾਦ ਹੋਇਆ, ਪਾਣੀਆਂ ਦੀ ਸੰਧੀ ਹੋਈ ਆ, ਜਿਹਨੂੰ ਸਿੰਧ ਜਲ ਸੰਧੀ
ਠੀਕ ਹੈ ਜੀ।
ਦੇ ਨਾਂ ਨਾਲ ਜਾਣਿਆ ਜਾਂਦਾ, ਉੱਨੀ ਸੌ ਸੱਠ ਦੇ ਵਿੱਚ ਹੋਈ ਆ। ਇਹ ਦੋਵੇਂ ਦੇਸ਼ਾਂ ਦੇ ਵਿੱਚ ਜਿਹੜੀ ਸੰਧੀ ਆ ਵਰਲਡ ਬੈਂਕ ਨੇ ਕਰਾਈ ਸੀ।
ਠੀਕ ਹੈ ਜੀ।
ਠੀਕ ਹੈ ਨਾ ਜੀ।
ਇਹ ਸੰਧੀ ਹੈ ਕੀ ਸੀ ਜੀ?
ਇਹ ਜਿਹੜੇ ਆਪਣੇ ਦਰਿਆ ਨਾ ਜੀ, ਜਿਹੜਾ ਮੇਨ ਸਿੰਧ ਦਰਿਆ, ਇਹਦੇ ਵਿੱਚੋਂ ਆਪਣਾ ਜਿਵੇਂ ਬਿਆਸ, ਸਤਲੁਜ, ਰਾਵੀ, ਜਿਹਲਮ, ਚਨਾਬ, ਇਹਦੇ ਵਿੱਚੋਂ ਇਹਦੀਆਂ ਬ੍ਰਾਂਚਾਂ ਨੇ।
ਹਾਂਜੀ, ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂ, ਤੇ ਇਹ ਸਾਰੇ ਦਰਿਆ ਜਿਵੇਂ ਹੁਣ ਆਪਣਾ ਸਿੰਧ ਦਰਿਆ Kashmir ਚੋਂ ਗਾਂਹ ਆਪਣਾ ਪਾ ਅਫਗਾਨਿਸਤਾਨ Pakistan 'ਚ ਗਾਂਹ ਸਿੱਧਾ ਨਿਕਲ ਜਾਂਦਾ, ਉੱਥੋਂ ਗਾਂਹ ਫਿਰ ਦੋ ਦਰਿਆ ਜਿਹੜੇ ਜਿਹਲਮ ਚਨਾਬ ਬਣਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਐਵੇਂ ਜਿਹੜਾ ਇਹ ਸਿੰਧ ਦਰਿਆ ਇੱਧਰ ਆਪਣੇ ਰਾਵੀ, ਬਿਆਸ, ਸਤਲੁਜ, ਇਹ ਇਸ ਨਾਂ 'ਤੇ ਜਿਹੜਾ ਆਪਣੇ ਇੱਥੋਂ ਦੀ ਹੋ ਕੇ ਮੁੜ ਕੇ ਜਿਵੇਂ ਬਿਆਸ ਅਤੇ ਸਤਲੁਜ ਇਕੱਠੇ ਹੋ ਗਏ ਹੁਸੈਨੀ ਵਾਲੇ ਬਾਰਡਰ ਤੋਂ Pakistan 'ਚ ਚਲੇ ਜਾਂਦੇ ਆ। ਸਾਰੇ ਇਹ ਜਿਹੜੇ ਦਰਿਆ ਨੇ ਨਾ ਜਾ ਕੇ Pakistan 'ਚ ਹੀ ਖਤਮ ਹੁੰਦੇ ਆ।
ਹਾਂਜੀ, ਠੀਕ ਹੈ ਜੀ।
ਜਿਹੜੇ ਇਹ ਦਰਿਆਵਾਂ ਦਾ ਜਿਹੜਾ ਜ਼ਿਆਦਾ ਪਾਣੀਆਂ ਦਾ ਹਿੱਸਾ ਨਾ ਉਹ Pakistan 'ਚ ਹੈ।
ਹਾਂਜੀ, ਲਾਸਟ 'ਤੇ ਉਹਨਾਂ ਨੂੰ ਮਿਲਦਾ,
ਹਾਂ, ਜਿਹੜਾ ਵੱਧ ਜਿਹੜੇ ਦਰਿਆਵਾਂ ਦਾ ਜਿਹੜਾ ਰਕਬਾ ਨਾ ਉਹ ਸਾਰਾ
Pakistan ਦੇ ਹਿੱਸੇ।
Pakistan ਦੇ ਹਿੱਸੇ ਆਉਂਦਾ। ਅਤੇ ਜਦੋਂ ਦੇਸ਼ ਆਜ਼ਾਦ ਹੋਇਆ ਉਦੋਂ ਵੀ ਇਸ ਗੱਲ ਦਾ ਰੌਲਾ ਹੁੰਦਾ ਸੀਗਾ ਵੀ ਪਾਣੀ ਕੋਈ ਅਲੱਗ ਕਹਿੰਦਾ ਇਹ ਆਪਣੇ ਦੋਨੇ ਦੇਸ਼ਾਂ ਦੇ ਵਿੱਚ ਦੂਸ਼ਣਬਾਜ਼ੀ ਚੱਲਦੀ ਸੀ ਵੀ ਕੋਈ ਵੱਧ ਵਰਤ ਗਿਆ ਜੀ, ਸਾਨੂੰ ਘੱਟ ਛੱਡਤਾ। ਉਦੋਂ ਫਿਰ ਵਰਲਡ ਬੈਂਕ ਨੇ ਵਿੱਚ ਪੈ ਕੇ ਇਹ ਅੱਠ ਨੌ ਸਾਲ ਦਸ ਸਾਲ ਦੀ ਐਕਸਰਸਾਈਜ਼ ਸੀ ਵਰਲਡ ਬੈਂਕ ਦੀ ਅਤੇ ਸਾਰੇ ਆਪਣੇ ਇਹ ਦੋਨੇ ਦੇਸ਼ਾਂ ਦੀ,
ਠੀਕ ਹੈ ਜੀ।
ਨਹਿਰਾਂ ਕੱਢੀਆਂ ਗਈਆਂ।
ਠੀਕ ਹੈ ਜੀ।
ਆਪਾਂ ਪਹਿਲਾਂ ਵੀ ਪੋਡਕਾਸਟ ਕੀਤੀ ਸੀ, ਹਾਂ, ਉਹਦੇ ਵਿੱਚ ਵੀ ਆਪਾਂ ਸਾਰਾ ਇਹ ਡਿਟੇਲ ਦਿੱਤੀ ਸੀ।
ਹਾਂ, ਇਹ ਤੇ ਤੁਸੀਂ ਕਰ ਚੁੱਕੇ ਇੱਕ ਵਾਰੀ।
ਅਤੇ ਇਹ ਉਦੋਂ ਆਪਾਂ ਪੋਡਕਾਸਟ ਕੀਤੀ ਸੀ ਜੀ ਜਦੋਂ ਭਾਰਤ ਸਰਕਾਰ ਨੇ ਅਗਸਤ ਦੋ ਹਜ਼ਾਰ ਚੌਵੀ 'ਚ Pakistan ਨੂੰ ਚਿੱਠੀ ਲਿਖੀ ਸੀ ਵੀ ਜਿਹੜਾ ਇਹ ਦਰ ਜਿਹੜਾ ਸਿੰਧ ਜਲ ਸੰਧੀ ਆ ਨਾ, ਇਹਨੂੰ ਹੋਏ ਨੂੰ ਹੋ ਗਏ ਸੱਠ ਸਾਲ,
ਹਾਂਜੀ, ਤੇ ਫਿਰ ਤਾਂ ਵਿਚਾਰ ਕਰਨਾ ਬਣਦਾ।
ਅਤੇ ਸਮੇਂ ਦੇ ਮੁਤਾਬਕ ਜਿਹੜੇ ਹਾਲਾਤ ਵੀ ਬਦਲ ਗਏ ਅਤੇ ਉਸ ਹਿਸਾਬ ਨਾਲ ਜਿਹੜੀ ਆ ਨਾ ਇਹ ਜਿਹੜੀ ਸੰਧੀ ਆ ਇਹਦੇ 'ਤੇ ਦੁਬਾਰਾ ਵਿਚਾਰ ਹੋਵੇ, ਦੁਬਾਰਾ ਇਹਨੂੰ ਆਪਾਂ ਰਿਵਿਊ ਕਰੀਏ।
ਠੀਕ ਹੈ ਜੀ।
ਠੀਕ ਹੈ ਨਾ ਜੀ। ਪਰ Pakistan ਨੇ ਉਦੋਂ ਜਵਾਬ ਦਿੱਤਾ ਸੀ, ਕਹਿੰਦੇ ਵੀ ਨਹੀਂ, ਸਾਨੂੰ ਜਿਹੜੀ ਸੰਧੀ ਇਹੀ ਮਨਜ਼ੂਰ ਆ। ਅਤੇ ਉਦੋਂ ਤੋਂ ਲੱਗਦਾ ਸੀਗਾ ਵੀ ਜਿਹੜਾ ਹੁਣ ਇਸ ਟਾਈਮ ਜਿਹੜਾ ਹੁਣ ਗੱਲ ਉੱਠੀ ਆ ਆ ਜਿਹੜਾ ਹੁਣ ਹਾਂ ਬਾਈ ਤਰੀਕ ਨੂੰ ਹੁਣ ਜੋ ਹਾਲਾਤ ਬਣੇ ਹੈਗੇ ਆ, ਉਹਦੇ ਵਿੱਚ ਸਭ ਤੋਂ ਵੱਡਾ ਐਕਸ਼ਨ ਜਿਹੜਾ ਭਾਰਤ ਨੇ ਇਹੀ ਲਿਆ, ਕਹਿੰਦੇ ਵੀ ਅਸੀਂ ਜਿਹੜਾ ਪਾਣੀ Pakistan ਨੂੰ ਇੱਕ ਵੀ ਬੂੰਦ ਨਹੀਂ ਦੇਣੀ, ਪਾਣੀ ਰੋਕ ਲੈਣਾ।
ਪਾਣੀ ਦੁਬਾਰਾ ਫੇਰ ਮਸਲਾ। ਠੀਕ ਹੈ ਜੀ। ਇਹ ਦੇਖੋ, ਇੱਕ ਗੱਲ ਹੋਰ ਬੜੀ ਕਾਮਨ ਜਿਹੀ ਲੱਗਦੀ ਹੈ ਵੀ ਅਪ੍ਰੈਲ ਚੌਵੀ 'ਚ ਹੀ ਮੁੱਦਾ ਉੱਠਿਆ ਸੀ ਤੇ ਹੁਣ ਵੀ ਹੁਣ ਅਪ੍ਰੈਲ ਪੱਚੀ ਹੈ।
ਹਾਂਜੀ, ਹਾਂ, ਅਗਸਤ ਅਗਸਤ 'ਚ ਉੱਠਿਆ ਸੀ, ਅਗਸਤ 'ਚ ਚਿੱਠੀ ਲਿਖੀ ਸੀ ਇਹਨਾਂ ਨੇ ਅਗਸਤ ਦੋ ਹਜ਼ਾਰ ਚੌਵੀ 'ਚ, ਅਤੇ ਹੁਣ ਇਹ ਅਪ੍ਰੈਲ ਦੇ ਮੁੜ ਕੇ ਜਿਹੜੀ ਇਹ ਜਿਹੜਾ ਸਭ ਤੋਂ ਮੇਨ ਜਿਹੜਾ ਇਸ਼ੂ ਜਿਹੜਾ ਪਾਣੀਆਂ ਦਾ ਬਣ ਕੇ ਉੱਭਰਿਆ।
ਹਾਂਜੀ। ਠੀਕ ਹੈ ਜੀ।
ਹਾਂ, ਅਤੇ ਹੁਣ ਲੱਗਦਾ ਇਹ ਆ ਵੀ ਜਿਵੇਂ ਹੁਣ ਆਪਾਂ ਕਹਿੰਦੇ ਹੁੰਦੇ ਨਾ ਵੀ ਪਾਣੀਆਂ ਨੂੰ ਲੈ ਕੇ ਇਕੱਲੇ Pakistan ਭਾਰਤ ਵਿੱਚ ਨਹੀਂ, ਆਪਣੀਆਂ ਸਟੇਟਾਂ ਦੇ ਵਿੱਚ ਵੀ ਇਹੀ ਲੜਾਈ ਚੱਲਦੀ ਆ।
ਹਾਂਜੀ। ਚੱਲੀ ਜਾਂਦੀ ਹੈ ਜੀ।
ਆਪਣੇ ਪੰਜਾਬ ਹਰਿਆਣੇ 'ਚ ਚੱਲੀ ਜਾਂਦੀ ਹੈ, ਸਾਊਥ ਦੇ ਵਿੱਚ ਇਹੀ ਚੀਜ਼ ਚੱਲੀ ਜਾਂਦਾ ਵੀ ਕੋਈ ਪਾਣੀਆਂ ਦੀ ਜਿਹੜੀ ਵੰਡ ਦਾ ਮਸਲਾ ਹੈ ਨਾ।
ਬਿਲਕੁਲ। ਬਿਲਕੁਲ।
ਅਤੇ ਇਹ ਜਿਹੜੀ ਪਾਣੀਆਂ ਨੂੰ ਲੈ ਕੇ ਨਾ ਜੀ ਜਿਹੜੀ ਹੁਣ ਲੜਾਈ ਆ, ਇਹ ਕਿਸੇ ਟਾਈਮ ਜਿਹੜੀ ਆ ਵੱਡੇ ਲੈਵਲ 'ਤੇ ਹੋ ਸਕਦੀ ਹੈ, ਹੋ ਸਕਦੀ ਹੈ।
ਪਹੁੰਚ ਸਕ ਪਹੁੰਚ ਸਕਦੀ ਹੈ। ਪਾਣੀ ਤੇ ਨਾਲ ਹੀ ਹੈ ਨਾ ਸੰਬੰਧ, ਤੇ ਪਾਣੀ ਹੈ ਤਾਂ ਜੀਵਨ ਹੈ, ਨਹੀਂ ਤਾਂ ਨਹੀਂ ਹੈ।
ਹਾਂ
ਕੋਈ ਵੀ ਦੇਸ਼ ਹੈ ਜਾਂ ਕੋਈ ਵੀ ਹੈ, ਹਰ ਜੀਵ ਜੰਤੂ ਨੂੰ ਪਾਣੀ ਦੀ ਲੋੜ ਹੈ।
ਹਾਂ ਹਾਂ, ਪਾਣੀ ਦੀ ਲੋੜ ਆ ਜੀ।
ਠੀਕ ਹੈ ਨਾ ਜੀ?
ਅਤੇ ਪਾਣੀ ਦਾ ਹੁਣ ਦੇਖੋ ਆਪਣੇ ਹੁਣ ਪੰਜਾਬ ਦੇ ਵਿੱਚ ਜਿਹੜੀ ਇਕਹੱਤਰ ਦੇ ਵਿੱਚ ਜਿਹੜੀ ਹਰੀ ਕ੍ਰਾਂਤੀ ਜਿਹੜੀ ਸ਼ੁਰੂਆਤ ਹੋਈ ਸੀ, ਠੀਕ ਹੈ ਨਾ ਜੀ, ਉਦੋਂ ਬਾਅਦ ਪਾਣੀ ਦੀ ਜਿਹੜੀ ਦੁਰਵਰਤੋਂ ਜਿਹੜੀ ਸਰਕਾਰਾਂ ਨੇ ਨਹੀਂ ਇਸ ਚੀਜ਼ ਦਾ ਧਿਆਨ ਦਿੱਤਾ, ਪਰ ਕਿਸਾਨਾਂ ਨੇ ਤਾਂ ਆਪਦੇ ਵੱਲੋਂ ਮਿਹਨਤ ਕਰਕੇ ਜਿਹੜੇ ਪੂਰੇ ਹਿੰਦੁਸਤਾਨ ਦਾ, ਪੰਜਾਬ ਨੇ, ਹਰਿਆਣੇ ਦੀ ਗੱਲ ਕਰ ਲਓ, ਇਹਨਾਂ ਸਟੇਟਾਂ ਨੇ ਸਾਰੇ ਹਿੰਦੁਸਤਾਨ ਦਾ ਢਿੱਡ ਭਰਿਆ, ਕਣਕ ਹੈ ਨਾ ਅਤੇ ਝੋਨਾ।
ਹਾਂਜੀ। ਠੀਕ ਹੈ ਜੀ। ਹਾਂ ਹਾਂ।
ਅਤੇ ਉਹ ਪਾਣੀ ਜਿਹੜਾ ਹੁਣ ਜ਼ਮੀਨ ਦੇ ਵਿੱਚ ਵੀ ਮੁੱਕੀ ਜਾਂਦਾ,
ਬਹੁਤ ਲੈਵਲ ਬਹੁਤ ਨੀਵੇਂ ਚਲੇ ਗਏ ਜੀ, ਬਹੁਤ।
ਅਤੇ ਜਿਹੜਾ ਨਹਿਰਾਂ ਦਾ ਪਾਣੀ ਵੀ ਜਿਹੜਾ ਨਾ ਘਟੀ ਜਾਂਦਾ, ਪਾਣੀ ਓਨਾ ਹੁਣ ਨਹੀਂ ਰਿਹਾ,
ਠੀਕ ਹੈ, ਦਿਨੋਂ ਦਿਨ ਘੱਟ ਰਿਹਾ,
ਘੱਟ ਰਿਹਾ। ਇਸ ਕਰਕੇ ਜਿਹੜਾ ਸਟੇਟਾਂ ਦੇ ਵਿੱਚ ਆਪਸ ਵਿੱਚ ਜਿਹੜੀ ਖਿੱਚ ਆ ਨਾ, ਜਿਹੜਾ ਤਣਾਅ ਹੈਗਾ, ਉਹ ਵੱਧ ਰਿਹਾ।
ਉਹ ਵੱਧ ਰਿਹਾ।
ਪੰਜਾਬ ਅਤੇ ਹਰਿਆਣੇ ਦੇ ਵਿੱਚ ਹੁਣ ਇਸ ਟਾਈਮ ਹਰਿਆਣਾ ਹਰਿਆਣੇ ਦੇ ਵਿੱਚ ਵੀ, ਦੱਖਣ ਹਰਿਆਣੇ ਦੇ ਵਿੱਚ ਇਸ ਟਾਈਮ ਜਿਹੜੀ ਉੱਥੇ ਪਾਣੀ ਦੀ ਕਿੱਲਤ ਆ ਪੂਰੀ,
ਠੀਕ ਹੈ ਜੀ।
ਠੀਕ ਆ ਨਾ। ਉਹ ਕਹਿੰਦੇ ਜੀ ਸਾਨੂੰ ਪਾਣੀ ਦਿਓ, ਪੰਜਾਬ ਪੰਜਾਬ ਨੂੰ ਕਹਿੰਦੇ। ਹੁਣ ਪੰਜਾਬ ਕਹਿੰਦੇ ਸਾਡੇ ਕੋਲ ਤਾਂ ਇਹ ਤਾਂ ਆਪ ਪਾਣੀ ਜਿਹੜਾ ਗਰਾਊਂਡ ਵਾਟਰ ਜਿਹੜਾ ਸੱਤਰ ਅੱਸੀ ਪਰਸੈਂਟ ਗਰਾਊਂਡ ਵਾਟਰ ਵਰਤ ਰਹੇ ਹਾਂ, ਪਾਣੀ ਦੀ ਤਾਂ ਸਾਨੂੰ ਤੋੜ ਆ, ਜਿਹੜਾ ਸਾਡੇ ਹਿੱਸੇ ਦਾ ਪਾਣੀ ਅਸੀਂ ਪਾਣੀ ਕਿੱਥੋਂ ਦੇ ਦਈਏ।
ਬਿਲਕੁਲ।
ਇਹ ਜਿਹੜੀ ਸਥਿਤੀ ਆ ਜਿਹੜੀ ਹੁਣ ਇਸ ਟਾਈਮ Pakistan ਅਤੇ ਭਾਰਤ ਦੇ ਵਿੱਚ ਆ, ਇਹ ਜਿਹੜੀ ਸਥਿਤੀ ਬਣ ਗਈ ਆ, ਇਹ ਇੱਕ ਚਿੰਤਾਜਨਕ ਹੈ।
ਠੀਕ ਹੈ ਜੀ।
ਇਹ ਚਲੋ ਵੈਸੇ ਤਾਂ ਜਿਹੜੀ ਲੜਾਈ ਦਾ ਮਸਲਾ ਹੁੰਦਾ ਨਾ, ਇੱਕ ਇਹ ਆ ਵੀ ਕਿਸੇ ਦੋ ਕੰਟਰੀਆਂ ਨੂੰ ਆਸ ਜਿਹੜੀ ਲੜਾਈ ਆ ਕੋਈ ਲੜਨੀ ਸੌਖੀ ਨਹੀਂ ਹੈਗੀ।
ਠੀਕ ਹੈ ਜੀ।
ਅਤੇ ਦੇਖਣ ਨੂੰ ਇਹ ਲੱਗਦਾ ਹੁੰਦਾ ਹੈ ਵੀ ਜਿਵੇਂ ਲੋਕਾਂ ਨੂੰ ਹੀ ਗੁੰਮਰਾਹ ਕੀਤਾ ਜਾ ਰਿਹਾ।
ਲੋਕਾਂ 'ਚ ਖੌਫ ਬਹੁਤ ਪੈਦਾ ਹੋ ਗਿਆ ਜੀ।
ਹਾਂ
ਲੋਕ ਬਹੁਤ ਜ਼ਿਆਦਾ ਖੌਫਜ਼ਦਾ ਨੇ ਇਸ ਗੱਲ ਨੂੰ ਲੈ ਕੇ ਵੀ ਪਤਾ ਨਹੀਂ ਕਦੋਂ ਕੀ ਹੋ ਜਾਣਾ।
ਹਾਂ ਹਾਂ, ਭਲਾ ਉਹ ਅੱਤਵਾਦ ਦਾ ਮਸਲਾ, ਭਲਾ ਉਹ ਪਾਣੀਆਂ ਦਾ ਮਸਲਾ, ਭਲਾ ਕੋਈ ਹੋਰ ਮਸਲਾ, ਕਿਸੇ ਵੀ ਦੇਸ਼ਾਂ ਦੇ ਵਿਚਾਲੇ ਲੋਕਾਂ ਦੇ ਨਾਲ ਸਿਆਸਤ ਖੇਡੀ ਜਾ ਰਹੀ, ਲੱਗਦਾ ਤਾਂ ਇਹ ਹੈ।
ਠੀਕ ਹੈ ਨਹੀਂ? ਲੱਗਦਾ ਤਾਂ ਇਹ ਹੈ, ਪਰ ਗੱਲ ਇੰਨੀ ਹੈ ਵੀ ਇਹਦੇ 'ਚ ਭੁਗਤਣਾ ਤਾਂ ਲੋਕਾਂ ਨੂੰ ਪੈ ਰਿਹਾ ਨਾ।
ਹਾਂ,
ਖੌਫ ਦੇ ਸਾਏ 'ਚ ਤਾਂ ਉਹ ਨੇ, ਜੋ ਮੇਨ ਗੇਮ ਆ ਉਹ ਤਾਂ ਇਹਨਾਂ ਨੂੰ ਪਤਾ ਹੀ ਹੋਊਗੀ, ਜੋ ਕਰ ਰਹੇ ਆ ਉੱਪਰਲੇ ਆਪਣੇ ਜਿਹੜੇ ਆਕਾ ਨੇ ਉਹ ਤਾਂ ਉਹਨਾਂ ਨੂੰ ਤਾਂ ਪਤਾ ਹੀ ਹੋਊਗਾ।
ਹਾਂ, ਹੂੰ ਹਾਂ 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 ਹਾਂ। ਹੁਣ ਦੇਖੋ ਜਿਹੜਾ, ਹਾਂਜੀ,
ਪਰ ਹੋਣਾ ਕੀ ਹੈ ਆਉਣ ਵਾਲੇ ਸਮੇਂ ਦੇ ਜਿਹੜਾ ਉਹਦੇ ਮੁੱਠੀ 'ਚ ਕੀ ਆ, ਆਪਾਂ ਨੂੰ ਕੋਈ ਪਤਾ ਨਹੀਂ ਹੈ।
ਹਾਂ, ਕੋਈ ਪਤਾ ਨਹੀਂ। ਜਿਹੜੀ ਰਾਜਨੀਤੀ ਇੰਨੀ ਗੰਧਲ ਗਈ ਆ, ਆਪਾਂ ਇਹ ਨਹੀਂ ਕਹਿੰਦੇ ਵੀ ਆਪਣੇ ਇਕੱਲੇ ਦੇਸ਼ ਦੀ ਆ ਜਾਂ ਆਪਣੀ ਕੋਈ ਸਟੇਟ ਦੀ ਆ, ਦੇਸ਼ ਦੀ ਆ, ਸਾਰੀ ਆਪਣੀ ਦੁਨੀਆ 'ਚ ਰਾਜਨੀਤੀ ਏਡੀ ਗੰਧਲੀ ਹੋ ਗਈ ਆ, ਲੋਕਾਂ ਨੂੰ ਗੁੰਮਰਾਹ ਕਰਨ ਦਾ ਇਹਨਾਂ ਲੋਕਾਂ ਨੇ ਧੰਦਾ ਫੜ ਲਿਆ। ਠੀਕ ਹੈ ਨਾ ਜੀ। ਹੁਣ Kashmir ਦੇ ਵਿੱਚ ਦੇਖੋ ਆ ਜਿਹੜਾ ਬਹੁਤ ਦਰਦਨਾਕ ਹਾਦਸਾ ਹੋਇਆ ਹੈ ਨਾ, ਕਤਲੇਆਮ ਹੋਇਆ ਉੱਥੇ Kashmir ਦੇ ਵਿੱਚ।
ਬਿਲਕੁਲ।
ਪੂਰੀ ਆਪਣੇ ਉੱਥੋਂ ਦੀ ਜਿਹੜੀ ਸਟੇਟ ਦੀ ਜਿਹੜੀ ਪੁਲਿਸ ਆ, ਇੰਟੈਲੀਜੈਂਸੀਆਂ, ਸੈਂਟਰ ਦੀ ਜਿਹੜੀ ਹੈਗੀ ਆ ਸੁਰੱਖਿਆ ਫੋਰਸਾਂ ਹੈਗੀਆਂ, ਠੀਕ ਹੈ ਨਾ।
ਠੀਕ ਹੈ ਜੀ। ਬਿਲਕੁਲ।
ਜਦੋਂ ਇਹ ਜਿਹਾ ਕੋਈ ਕਾਂਡ ਪਲੈਨਡ ਹੁੰਦਾ ਕਿ ਸਰਕਾਰਾਂ ਨੂੰ ਜਿਹੜੀਆਂ ਇੰਟੈਲੀਜੈਂਸੀਆਂ ਨੇ ਉਹ ਕੀ ਕਰਦੀਆਂ, ਕੀ ਕਰਦੀਆਂ? ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਕੀ ਹੋਈ ਜਾਂਦਾ?
ਉਹਨਾਂ ਨੂੰ ਆਪਦੀ ਡਿਊਟੀ ਕਰਨੀ ਚਾਹੀਦੀ ਆ।
ਹਾਂ, ਡਿਊਟੀ ਹੋ ਸਕਦਾ ਉਹ ਤਾਂ ਕਰਦੇ ਹੋਣ, ਪਰ ਜਿੱਥੇ ਗਾਂਹ ਉੱਪਰ ਜਾ ਕੇ ਫੈਸਲਾ ਤਾਂ ਰਾਜਨੀਤਿਕ ਤੌਰ 'ਤੇ ਹੋਣਾ ਨਾ।
ਤੁਹਾਡਾ ਮਤਲਬ ਇਹ ਆ। ਠੀਕ ਹੈ ਜੀ।
ਆਪਾਂ ਇਹ ਨਹੀਂ ਕਹਿੰਦੇ ਵੀ ਜਿਹੜੇ ਜੋ ਆਪਣੀ ਭਲਾ ਫੌਜ ਆ, ਭਲਾ ਕੋਈ ਪੁਲਿਸ ਆ, ਕੋਈ ਪ੍ਰਸ਼ਾਸਨ ਆ, ਉਹ ਡਿਊਟੀ ਨਹੀਂ ਕਰ ਰਿਹਾ। ਡਿਊਟੀ ਕਰਦੇ ਹੋਣੇ, ਇਹ ਨਹੀਂ ਗੱਲ ਹੈਗੀ ਉਹਨਾਂ ਨੂੰ ਪਤਾ ਨਹੀਂ ਵੀ ਕੀ ਹੋਈ ਜਾਂਦਾ। ਉਹਨਾਂ ਨੇ ਆਦਾ ਰਿਪੋਰਟ ਕਰਤੀ ਅੱਗੇ ਵੀ ਆਹ ਚੀਜ਼ ਹੋ ਰਹੀ ਹੈ ਜੀ। ਹੋ ਸਕਦਾ ਕੋਈ ਆਪਣਾ ਰਾਜਨੀਤਿਕ ਕੋਈ ਲਾਲਸਾ ਦੇ ਤਹਿਤ ਇਹ ਚੀਜ਼ ਨਾ ਹੁੰਦੀ ਹੋਵੇ।
ਠੀਕ ਹੈ।
ਐਵੇਂ Pakistan 'ਚ ਰਾਜਨੀਤੀ ਜਿਹੜੀ ਆ ਨਾ, ਸਾਰੀ ਦੁਨੀਆ ਦੇ ਵਿੱਚ ਇੰਨੀ ਗੰਧਲੀ ਹੋ ਗਈ ਆ, Pakistan ਵਾਲੇ ਵੀ ਲਾਹਾ ਹੁਣ ਕੱਢਦੇ ਆ ਵੀ ਆਹ ਕਤਲੇਆਮ ਹੋਇਆ ਅਤੇ ਲੋਕਾਂ ਨੂੰ ਜਿਹੜੇ ਲੋਕਾਂ ਨੂੰ ਆਪਦੇ ਨਾਲ ਜੋੜਨ ਲਈ
ਠੀਕ। ਸਿਆਸੀ ਸਿਆਸੀ ਰੋਟੀਆਂ ਸੇਕੋ।
ਸਿਆਸੀ ਰੋਟੀਆਂ ਸੇਕੋ। ਠੀਕ ਆ ਨਾ ਜੀ।
ਠੀਕ ਹੈ ਜੀ।
ਭਲਾ ਤਾਂ ਉਹ Pakistan ਦੇ ਲੋਕ ਆ, ਭਲਾ ਆਪਣੇ ਲੋਕ ਆ,
ਠੀਕ ਹੈ।
ਠੀਕ ਆ ਨਾ, ਉਹ ਵੀ ਆਪਣੇ ਆ।
ਹਾਂਜੀ।
ਆਪਣੇ 'ਚ ਹੀ ਗਏ ਆ।
ਠੀਕ ਆ, ਆਪਣੇ 'ਚ ਗਏ ਆ ਨਾ, ਤੇ ਘੁੰਮ ਘੁਮਾ ਕੇ ਨੁਕਸਾਨ ਤਾਂ ਆਮ ਲੋਕਾਂ ਦਾ ਨਾ।
ਹਾਂਜੀ ਹਾਂ, ਬਿਲਕੁਲ। ਪਹਿਲਾਂ ਵੀ ਆਮ ਲੋਕਾਂ ਨੇ ਉਠਾਇਆ, ਜਦੋਂ ਵੰਡ ਹੋਈ ਆ ਉਦੋਂ ਵੀ ਆਮ ਲੋਕਾਂ ਤੇ ਗਾਜ ਡਿੱਗੀ ਆ ਆਮ ਲੋਕਾਂ ਦੇ।
ਹਾਂ ਹਾਂ, ਦੇਖੋ ਜਿਹੜੇ ਜਿਹੜੀ ਆਪਣੇ ਭਾਈਚਾਰਾ ਜਿਹੜਾ ਆਪਣਾ ਕ- ਕੋਈ ਕਲਾਕਾਰ ਨੇ, ਕੋਈ ਆਪਣੇ ਮੀਡੀਆ ਦੇ ਲੋਕ ਨੇ, ਉਹ ਆਪਦੇ ਦੋਨਾਂ ਦੇਸ਼ਾਂ ਦੇ ਵਿੱਚ ਜਾ ਕੇ ਜਿਹੜੇ ਕੋਈ ਹੋਰ ਸਮਾਜ ਸੇਵੀ ਨੇ, ਉਹ ਲੋਕਾਂ ਨੂੰ ਆਪਸ ਵਿੱਚ ਜੋੜਨ ਲਈ ਕਿੰਨਾ ਉਹ ਮਿਹਨਤ ਕਰਦੇ ਆ
ਬਹੁਤ ਵੱਡੀ ਕੜੀ ਦਾ ਕੰਮ ਕਰਦੇ।
ਕਰਦੇ ਆ ਨਾ।
ਬਿਲਕੁਲ।
ਉਹ ਸਾਰੇ ਕੀਤੇ ਕਰਾਏ ਤੇ ਇਹ ਲੋਕ ਮਿੱਟੀ ਫੇਰ ਦਿੰਦੇ ਆ।
ਇਹ ਫਿਰ ਉਹੀ ਆ ਨਾ ਵੀ ਇੱਕ ਬੰਦਾ ਤਾਂ ਬੜਾ ਕੋਸ਼ਿਸ਼ ਕਰਦਾ ਯਾਰ ਇਹਨਾਂ ਨੂੰ ਨਾ ਰੁੱਸੇ ਨਾ ਰੁੱਸੇ, ਦੂਜਾ ਬੰਦਾ ਆ ਕੇ ਨਾਲ ਸ਼ੋਸ਼ਾ ਹੀ ਇਹੋ ਜਿਹਾ ਛੱਡਦਾ।
ਹਾਂ, ਪਿੱਛੇ ਜੇ ਮੇਰਾ ਖਿਆਲ ਵੀ ਛੇ ਕੁ ਮਹੀਨੇ ਪੁਰਾਣੀ ਗੱਲ ਹੀ ਹੋਣੀ ਆ, ਉੱਥੇ ਪੰਜਾਬੀ ਕਾਨਫਰੰਸ ਹੋਈ। ਇੱਥੋਂ ਦੇ ਜਿੰਨੇ ਪੰਜਾਬ ਦੇ ਇੱਥੋਂ ਦੇ ਜਿੰਨੇ ਕਲਾਕਾਰ ਸੀ, ਜਿੰਨੇ ਕੋਈ ਸਮਾਜ ਸੇਵੀ, ਜਿੰਨੇ ਕੋਈ ਮੀਡੀਆ ਨਾਲ ਉੱਥੋਂ ਦੇ ਜਿਹੜੇ ਆਪਣੇ ਸਾਰੇ ਇਕੱਠੇ ਹੋਏ ਸਾਰਿਆਂ ਨੇ, ਹੈਂ।
ਅੱਛਾ। ਚੰਗੇ ਚੰਗੇ ਬੁੱਧੀਜੀਵੀ ਸਾਰੇ, ਸਾਰੇ ਬੁੱਧੀਜੀਵੀ ਵੀ ਇਕੱਠੇ ਹੋਏ।
ਹਾਂ, ਇੱਕ ਦੂਜੇ ਨੂੰ ਉੱਥੋਂ ਦੇਖਣ ਵਾਲਾ ਮਾਹੌਲ ਸੀਗਾ ਵੀ ਲੱਗਦਾ ਹੀ ਨਹੀਂ ਸੀਗਾ ਵੀ ਇਹ ਅੱਡ ਲੋਕਾਂ 'ਚ ਹੈ ਵੀ ਕੋਈ ਫਰਕ ਹੈ।
ਠੀਕ ਹੈ ਜੀ। ਠੀਕ ਹੈ।
ਅਤੇ ਖਾਸ ਕਰਕੇ ਉੱਥੇ ਸੋਸ਼ਲ ਮੀਡੀਆ ਜਿਹੜਾ ਜਿੰਨੇ ਉਹ ਕਾਨਫਰੰਸ ਨੂੰ ਜਿਹੜਾ ਪ੍ਰਬੰਧਕ ਜਿਹੜੇ ਕਰਨ ਵਾਲੇ, ਉਹ ਜਿੰਨੇ ਆਪਣੇ ਬਲੋਗਰ ਆ ਸੋਸ਼ਲ ਮੀਡੀਆ ਨਾਲ ਸੰਬੰਧਿਤ ਸੀ, ਉਹਨਾਂ ਨੇ ਬੜਾ ਉੱਥੇ ਮਾਹੌਲ ਵਧੀਆ ਸਿਰਜਿਆ। ਅਤੇ ਆਪਣੇ ਜਿਹੜੇ ਰਾਜਨੀਤਿਕ ਲੋਕ ਆ ਨਾ, ਸਾਰੇ 'ਤੇ ਜਿਹੜਾ
ਕੀਤੇ ਕਰਾਏ ਤੇ ਪਾਣੀ ਫੇਰਤਾ,
ਫੇਰ ਦਿੰਦੇ ਆ
ਚਾਹੇ ਉਹ ਇੱਧਰਲੇ ਆ ਤੇ ਚਾਹੇ ਉਹ ਉੱਧਰਲੇ।
ਉੱਧਰਲੇ ਆ। ਹਾਂ, ਇਹ ਦੇਖੋ, ਇਹ ਗੱਲਾਂ ਕਹਿਣੀਆਂ ਬੜੀਆਂ ਜਿਹੜੀਆਂ ਸੌਖੀਆਂ ਹੁੰਦੀਆਂ ਵੀ ਅਸੀਂ ਇੱਕ ਬੂੰਦ ਪਾਣੀ ਦੀ ਨਹੀਂ ਦੇਵਾਂਗੇ Pakistan ਨੂੰ।
ਠੀਕ ਹੈ ਜੀ, ਠੀਕ।
ਕਿਉਂ?
ਹਾਂਜੀ।
ਤੁਸੀਂ ਉੱਥੋਂ ਦੇ ਪ੍ਰਧਾਨ ਮੰਤਰੀ ਨੂੰ ਪਾਣੀ ਦੇਣਾ, ਤੁਸੀਂ ਉੱਥੋਂ ਦੇ ਰਾਸ਼ਟਰਪਤੀ ਨੂੰ ਪਾਣੀ ਦੇਣਾ ਕਿ ਮਿਨਿਸਟਰਾਂ ਨੂੰ ਦੇਣਾ, ਲੋਕਾਂ ਨੂੰ ਪਾਣੀ ਦੇਣਾ? ਤੁਸੀਂ ਲੋਕਾਂ ਲੋਕਾਂ ਦਾ ਕਿਵੇਂ ਰੋਕ ਲਓਗੇ? ਇਹੀ ਫਟਕਾਰ ਅਸੀਂ Pakistan ਵਾਲਿਆਂ ਨੂੰ ਕਹਿੰਦੇ ਹਾਂ ਵੀ ਲਾਹਨਤੀਓ, ਤੁਸੀਂ ਆਹ ਜਿਹੜੇ ਕੰਮ ਕਰਾਉਣੇ ਆ, ਠੀਕ ਆ ਨਾ, ਲੋਕਾਂ ਦੇ ਕਤਲੇਆਮ ਕਰਾਉਣੇ ਆ, ਲੋਕਾਂ ਨੂੰ ਮਰਾਉਣੇ ਆ। ਕੀ ਹੁਣ ਜਿਹੜੇ ਛੱਬੀ ਮਰੇ ਆ, ਇੱਕ ਗੱਲ ਨੋਟ ਕਰ ਲਓ, ਜਿਹੜਾ ਆਪਣੇ ਵੀ ਹੁਣ ਮੁਲਕ ਦੇ ਵਿੱਚ ਕੀ ਇਹ ਰਾਜਨੀਤਿਕ ਲੋਕ ਕੀ ਲਾਹਾ ਲਈ ਜਾਂਦੇ ਆ, ਹਿੰਦੂ ਜਿਹੜਾ ਹਿੰਦੂਆਂ ਦਾ ਜੀ ਹੋ ਗਿਆ, ਹਿੰਦੂਆਂ ਦਾ ਕਤਲ ਹੋ ਗਿਆ। ਹਿੰਦੂਆਂ ਦਾ ਕਤਲ ਨਹੀਂ ਹੋਇਆ, ਉੱਥੇ ਇੱਕ ਮੁਸਲਮਾਨ ਜਿਹੜਾ ਉੱਥੇ ਘੋੜੇ 'ਤੇ ਰਾਈਡ ਕਰਾਉਂਦਾ ਸੀ, ਉਹ ਮੁਸਲਮਾਨ ਸੀ, ਉਹਨੇ ਵਿਰੋਧ ਕੀਤਾ ਵੀ ਇਹ ਕੀ ਕਰਦੇ ਹੋ ਤੁਸੀਂ ਗਲਤ, ਉਹਦਾ ਵੀ ਕਤਲ ਹੋਇਆ।
ਉਹਦਾ ਵੀ ਠੀਕ ਹੈ। ਠੀਕ ਹੈ।
ਜੇ ਉੱਥੇ ਕੋਈ ਹੋਰ ਮੁਸਲਮਾਨ ਹੁੰਦੇ, ਉਹਨਾਂ ਦਾ ਵੀ ਕਤਲ ਹੋਣਾ ਸੀ। ਇਹ ਹਿੰਦੂ ਮੁਸਲਮਾਨ ਜਿਹੜੇ ਸਿੱਖਾਂ ਵਾਲਾ ਮਸਲਾ ਤੁਸੀਂ ਧੰਦਾ ਜਿਹੜਾ ਕਦੋਂ ਛੱਡਣਾ ਹੈਗਾ? ਲਾਹਨਤ ਆ ਤੁਹਾਨੂੰ, ਲਾਹਨਤ ਆ ਸਾਡੇ ਆਪਣੇ ਹਿੰਦੁਸਤਾਨ ਦੀ ਲੀਡਰਸ਼ਿਪ ਨੂੰ, ਲਾਹਨਤ ਆ Pakistan ਦੀ ਲੀਡਰਸ਼ਿਪ ਨੂੰ, ਲਾਹਨਤ ਆ ਟਰੰਪ ਵਰਗਿਆਂ ਨੂੰ, ਆਪਣੀਆਂ ਜਿਹੜੀਆਂ ਰੋਟੀਆਂ ਸੇਕਣ ਲਈ ਕੀ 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 ਧੰਦੇ ਕਰਦੇ ਆ।
ਠੀਕ ਹੈ ਨਾ ਜੀ? ਹੁਣ ਉਹ ਟਰੰਪ ਹੈ ਜਿਹੜਾ ਬੱਚਿਆਂ ਨੂੰ ਜਿਹੜੇ ਦੇਖੋ ਜਿਹੜੇ ਉੱਥੇ ਗਏ ਸੀ ਡਿਪੋਰਟ ਕਰ ਕਰਕੇ, ਕੀ ਉਹਨਾਂ ਦਾ ਉਹਨੇ ਕੀ ਉਹਨੇ ਮਾਹੌਲ ਕ੍ਰੀਏਟ ਕਰ, ਸਿਰਫ ਆਪਣਾ ਰਾਜਨੀਤਿਕ ਲਾਹਾ ਲੈ ਲਈ।
ਇਹ ਤਾਂ ਠੀਕ ਹੈ।
ਹੁਣ ਕਿੱਥੇ ਆ ਉਹ?
ਨਹੀਂ ਉਹ ਨਹੀਂ
ਉਹ ਗੇਮ ਸਾਰੀ ਖੇਡ ਲਈ, ਲੋਕਾਂ ਨੂੰ ਦੱਸਤਾ ਜੀ ਮੈਂ ਬਹੁਤ ਸਖਤੀ ਕਰਦਾ, ਹੁਣ ਉਹ ਸਾਰੀ ਗੱਲਾਂ ਠੰਡੇ ਬਸਤੇ 'ਚ ਹੋ ਗਈਆਂ।
ਨਹੀਂ ਉਹ ਤਾਂ ਇਹ ਗੱਲ ਕਹਿ ਰਿਹਾ ਸੀ ਨਾ ਵੀ ਜਿਹੜੇ ਇਲੀਗਲ ਗਏ ਆ।
ਨਹੀਂ ਗਏ ਆ ਤੁਸੀਂ ਯਾਰ, ਗਏ ਆ ਤੁਸੀਂ, ਉਹਨੂੰ ਆਦਾ ਲੀਗਲ ਵੀ ਤੁਸੀਂ ਕਰਨਾ। ਜੇ ਗਏ ਆ ਮੁੜ ਕੇ ਤੁਸੀਂ ਆਦਾ ਆਦਾ ਸਿਸਟਮ ਸੁਧਾਰ ਲਓ, ਲੋਕੀ ਜਾਣ ਹੀ ਨਾ। ਮਸਲਾ ਇਹ ਆ, ਉਹ ਇਹ ਜਿਹੜਾ ਰਾ- ਰਾਜਨੀਤਿਕ ਲਾਹੇ ਲੈਣੇ ਨਾ ਤੁਸੀਂ, ਮੰਨ ਲਓ ਕਿ ਜਿਹੜੇ ਲੋਕਾਂ ਨੂੰ ਗੁੰਮਰਾਹ ਕਰਨ ਵਾਲੀਆਂ ਗੱਲਾਂ, ਇਹ ਇਕੱਲਾ ਆਪਣੇ ਹਿੰਦੁਸਤਾਨ ਦੀ ਰ- ਸਿ- ਸਿਆਸਤ ਨਹੀਂ, ਇਹ ਸਾਰੀ ਦੁਨੀਆ ਦਾ ਹੀ ਬੇੜਾ ਗਰਕ ਹੋ ਗਿਆ।
ਠੀਕ ਹੈ।
ਪਾਣੀ ਦੀ ਬੂੰਦ ਨਹੀਂ ਅਸੀਂ ਦੇਵਾਂਗੇ, ਗਲਤ ਹੈ ਜੀ ਇਹ।
ਕੀ ਹੋਣਾ ਕੀ ਚਾਹੀਦਾ ਜੀ? ਤੁਹਾਡੀ ਕੀ ਵਿਚਾਰ ਰੱਖਦੇ ਹੋ? ਤੁਹਾਡੇ ਮੁਤਾਬਕ ਵੀ ਇਹਨਾਂ ਨੂੰ ਇਹ ਜਿਹੜੀ ਆਪਦੀ ਤਲਖੀ ਮਿਟਾ ਦੇਣੀ ਚਾਹੀਦੀ ਹੈ ਜਾਂ ਕੀ ਹੋਣਾ ਚਾਹੀਦਾ ਹੈ?
ਹਾਂ, ਨਹੀਂ ਉਹ ਦੇਖੋ ਅਮਰਜੀਤ ਜੀ, ਗੱਲ ਪਤਾ ਕੀ ਹੈ, ਜਿੰਨਾ ਚਿਰ ਲੋ- ਆਪਣੇ ਲੋਕ ਜਿਹੜੇ ਨਾ ਧਰਮਾਂ ਦੇ ਵਿੱਚ ਵੰਡੇ ਹੋਏ ਆ, ਫਿਰਕਿਆਂ ਦੇ ਵਿੱਚ ਵੰਡੇ ਹੋਏ ਆ, ਧਰਮ ਦੀ ਗੱਲ ਹੁੰਦੀ ਆ ਉੱਥੇ ਆਦਾ ਲਾਈਨ ਖਿੱਚ ਕੇ ਖੜ੍ਹ ਜਾਂਦੇ ਆ, ਤੇ ਮੁੜ ਕੇ ਉਹੀ ਲੋਕ ਮਹੀਨੇ ਨੂੰ, ਛੇ ਮਹੀਨੇ ਨੂੰ, ਸਾਲ ਨੂੰ ਉਹੀ ਲੋਕ ਆਦਾ ਉਹ ਚੀਜ਼ ਨੂੰ ਭੁੱਲ ਜਾਂਦੇ ਆ ਜਿਹੜੀ ਉਹਨਾਂ ਨੇ ਗਲਤੀ ਕਰੀ ਹੁੰਦੀ ਆ।
ਆਖਰ ਤੇ ਤੁਸੀਂ ਸਾਨੂੰ ਸਾਡੇ ਸਰੋਤਿਆਂ ਨੂੰ ਦੱਸੋ। ਠੀਕ ਹੈ ਜੀ। ਠੀਕ ਹੈ।
ਜਿਹੜੀ ਗਲਤੀ ਕਰੀ ਹੁੰਦੀ, ਜਿੰਨਾ ਚਿਰ ਆਪਾਂ ਉਹਨਾਂ ਚੀਜ਼ਾਂ ਦਾ ਮੰਥਨ ਨਹੀਂ ਕਰਦੇ ਵੀ ਇਹ ਸਾਤ- ਸਾਡੇ ਕੋਲੋਂ ਗਲਤੀਆਂ ਹੋਈਆਂ, ਤੇ ਆਪਣੇ ਜਿਹੜੇ ਇਹ ਰਾਜਨੀਤਿਕ ਲੋਕ ਆ ਨਾ, ਆਪਾਂ ਨੂੰ ਐਵੇਂ ਭੇਡ ਬੱਕਰੀਆਂ ਦੀ ਤਰ੍ਹਾਂ
ਇਸਤੇਮਾਲ ਕਰਦੇ ਰਹਿਣਾ।
ਕਰਦੇ ਰਹਿਣਗੇ। ਠੀਕ ਹੈ ਨਾ ਜੀ? ਤੇ ਨ- ਹਿੰਦੂ ਸਿੱਖ ਮੁਸਲਮਾਨਾਂ ਵਾਲੀ ਜਿਹੜੀ ਰਾਜਨੀਤੀ ਤੇ ਲਗਾਮ ਇਕੱਲੇ ਆਪਣੇ ਹਿੰਦੁਸਤਾਨ ਦੀ ਗੱਲ ਨਹੀਂ ਹੈਗੀ, ਸਾਰੀ ਦੁਨੀਆ 'ਚ ਹੀ ਇਹ ਜਿਹੜੀ ਧਰਮ ਦੇ ਨਾਂ ਤੇ ਲਗ ਲਗਾਮ ਲੱਗਣੀ ਚਾਹੀਦੀ ਆ। ਓਨਾ ਚਿਰ ਨਹੀਂ ਲੱਗ ਸਕਦੀ ਜਿੰਨਾ ਚਿਰ ਲੋਕ ਜਾਗਰੂਕ ਨਹੀਂ ਹੁੰਦੇ। ਠੀਕ ਹੈ ਨਾ ਜੀ?
ਠੀਕ ਹੈ ਜੀ।
ਹਾਂ,
ਲੋਕਾਂ ਨੂੰ ਜਾਗਰੂਕ ਹੋਣ ਦੀ ਲੋੜ ਹੈ।
ਜੋ ਲੋਕਾਂ ਨੂੰ ਜਾਗਰੂਕ ਹੋਣ ਦੀ ਲੋੜ ਆ।
ਤੇ ਬਹੁਤ ਵਧੀਆ ਸੁਨੇਹਾ ਦਿੱਤਾ ਜੀ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ।
ਸਮਾਂ ਇਜਾਜ਼ਤ ਨਹੀਂ ਦੇ ਰਿਹਾ।
ਹਾਂਜੀ, ਵਾਹਿਗੁਰੂ ਖਾਲਸਾ ਫਤਿਹ ਜੀ।
ਬਹੁਤ ਬਹੁਤ ਸ਼ੁਕਰੀਆ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।